ਰਾਮ ਨੂੰ ਮਿਲਾਨ ਦੇ ਵਿੱਚ ਜਿਹੜੇ ਮਦਦਗਾਰ ਨੇ ਸੰਤ ਲੋਕ ਸਹਾਇਕ ਨੇ ਬਸ ਉਹਨਾਂ ਨੇ ਬਖਸ਼ਿਸ਼ ਕੀਤੀ ਉਹਨਾਂ ਨੇ ਰਹਿਮਤ ਕੀਤੀ ਉਹਨਾਂ ਨੇ ਮਿਲਾ ਦਿੱਤਾ ਕਿਉਂਕਿ ਉਹਨਾਂ ਦੀ ਸੰਗਤ ਦੇ ਵਿੱਚ ਰਾਮ ਯਾਦ ਆ ਗਿਆ ਉਹਨਾਂ ਦੇ ਕੋਲ ਬੈਠ ਕੇ ਈਸ਼ਵਰ ਯਾਦ ਆ ਗਿਆ ਇਸ ਵਾਸਤੇ ਭਗਤ ਕਬੀਰ ਤੇ ਸਾਫ ਕਹਿੰਦੇ ਨੇ ਕਬੀਰ ਸੇਵਾ ਕੋ ਦੋਨੋਂ ਭਲੇ ਇੱਕ ਸੰਤ ਇੱਕ ਨਾਮ ਰਾਮ ਜੋ ਦਾਤਾ ਮੁਕਤ ਕਾ संत जपावे नाम ये ठीक है कि मुक्ति परमात्मा ਦੇ ਹੱਥ ਵਿੱਚ ਹੈ ਔਰ ਕਿਸੇ ਨੇ ਵੀ ਨਹੀਂ ਦੇਣੀ। दाते दात रखी ਹੱਥ ਆਪਣੇ ਜਿਸ ਭਾਵੇ ਤਿਸ ਦੇ ਪਰ दाते ਦੇ ਹੱਥਾਂ ਤੱਕ ਪਹੁੰਚ ਸਕੀਏ। दाते ਦੀ ਦਾਤ ਪ੍ਰਾਪਤ ਕਰ ਸਕੀਏ। ਉਸ ਦੀ ਸਿਫਤੋ ਸਲਾਹ ਕਰ ਸਕੀਏ ਉਸ ਨੂੰ ਜਾਣ ਸਕੀਏ। ਸੰਤ ਮਦਦਗਾਰ ਨੇ ਪ੍ਰਥਮ ਮਨੁੱਖ ਦੀ ਕੋਸ਼ਿਸ਼ ਹੋਵੇ ਸਤਸੰਗ ਤੱਕ ਪਹੁੰਚਣਾ ਗੁਰੂ ਤੱਕ ਪਹੁੰਚਣਾ ਫਿਰ ਗੁਰੂ ਦਾ ਇਹ ਕੰਮ ਹੈ ਅਭਿਆਸੀ ਨੂੰ ਸਾਧਕ ਨੂੰ ਰਾਮ ਤੱਕ ਪੁਚਾ ਦੇਣਾ ਪ੍ਰਮਾਤਮਾ ਤੱਕ ਪੁਚਾ ਦੇਣਾ ਤੋ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ ਹਿਰਦੇ ਦੀ ਸੇਜਾ ਹੁਣ ਸੁੱਖਾਂ ਨਾਲ ਭਰ ਗਈਏ ਸੁਹਾਵਣੀ ਹੋ ਗਈ ਹੈ ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ ਦਰਸਲ ਮਨੁੱਖ ਤਨ ਕਰਕੇ ਤੇ ਇਤਨਾ ਪੀੜਿਤ ਨਹੀਂ ਹੈ ਸਾਰੀ ਦੁਨੀਆ ਵਿੱਚ ਜਿੰਨਾ ਮਨ ਕਰਕੇ ਪੀੜਿਤ ਹੈ ਤਨ ਦੇ ਤਲ ਤੇ ਇਤਨੇ ਰੋਗ ਨਹੀਂ ਜਿੰਨੇ ਮਾਨਸਿਕ ਰੋਗ ਨੇ ਇਹ ਤਨ ਕਰਕੇ ਇਤਨਾ ਦੁਖੀ ਨਹੀਂ ਹੈ ਜਿੰਨਾ ਮਨ ਕਰਕੇ ਹੈ ਤਾਂ ਹਿਰਦੇ ਦੀ ਸੇਜਾ ਦਿੱਤੇ ਸਾਹਿਬ ਕਹਿੰਦੇ ਨੇ ਸੋਖੀ ਸੁਖ ਪ੍ਰਗਟ ਹੋ ਗਏ ਇਸ ਵਾਸਤੇ ਸੇਜਾ ਸੁਹਾਵਣੀ ਹੋ ਗਈ ਏ ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ ਕੋਈ ਟਿਕਾਣਾ ਨਹੀਂ ਰਿਹਾ ਨਸਵੰਨੋ ਕਿਲ ਵੇਖੋ ਕਰਤਾ ਘਰ ਆਇਆ ਐ ਪਾਪ ਐ ਦੁੱਖੋ ਨਸ ਜਾਓ ਭਜ ਜਾਓ ਹੁਣ ਹਿਰਦੇ ਦੀ ਸੇਜਾ ਤੇ ਆਨੰਦ ਦੇ ਸੋਮੇ ਆਨੰਦ ਦੇ ਦਾਤੇ ਆਨੰਦ ਦੇ ਸਾਗਰ ਪਰੀਪੂਰਨ ਪ੍ਰਮਾਤਮਾ ਆਣ ਬਿਰਾਜੇ ਨੇ ਉਦੇ ਗੁਣਾ ਦਾ ਵਾਸਾ ਹੋ ਗਿਆ ਹੁਣ ਤੁਸੀਂ ਰੁਖਸਤ ਹੋਵੋ ਹੁਣ ਤੁਹਾਡੇ ਲਈ ਕੋਈ ਥਾਂ ਨਹੀਂ ਹੁਣ ਤੁਹਾਡੇ ਲਈ ਕੋਈ ਟਿਕਾਣਾ ਨਹੀਂ ਇੱਛਾ ਪੁਣੀ ਵੱਡ ਭਾਗਣੀ ਵਰ ਪਾਇਆ ਹਰ ਰਾਹ ਸਭਿਥੇ ਫਰਮਾਨ ਕਰ ਦੇਨੇ ਵੱਡੀਆਂ ਭਾਗਾ ਵਾਲੀ ਇਸ ਜੀਵ ਰੂਪੀ ਕਾਮਣ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ ਦਰਸਲ ਇੱਛਾ ਦਾ ਪੂਰਨ ਹੋਣਾ ਇਛਾਵਾਂ ਦਾ ਪੂਰਨ ਹੋਣਾ ਨਹੀਂ ਹੈ ਪਰਮਾਤਮਾ ਦਾ ਮਿਲਣਾ ਹੀ ਸਾਰੀਆਂ ਇਛਾਵਾਂ ਦੀ ਪੂਰਨਤੀ ਹੈ ਸਬੇ ਇਛਾ ਪੂਰੀਆਂ ਜਾਂ ਪਾਇਆ ਅਗੰ ਅਪਾਰਾ ਜੈਸੇ ਉਸ ਅਗੰ ਦੀ ਪ੍ਰਾਪਤੀ ਆਉਂਦੀ ਹੈ ਪਰਮਾਤਮਾ ਦੀ ਪ੍ਰਾਪਤੀ ਆਉਂਦੀ ਹੈ ਮਾਨੋ ਸਾਰੀਆਂ ਇਛਾਵਾਂ ਦੀ ਪੂਰਤੀ ਹੋ ਗਈ ਸਾਰੇ ਸੁੱਖ ਪ੍ਰਾਪਤ ਹੋ ਗਏ ਤਾਂ ਸਤਗੁਰੂ ਥੇਪੈ ਫਰਮਾਨ ਕਰਦੇ ਨੇ ਸਾਰੀਆਂ ਇਛਾਵਾਂ ਦੀ ਪੂਰਤੀ ਹੋ ਗਈ ਵਡਿਆਂ ਭਾਗਾ ਵਾਲੀ ਇਹ ਜੀਵ ਇਸਤਰੀ ਇਸ ਨੂੰ ਵਰਦੀ ਪ੍ਰਾਪਤੀ ਹੋ ਗਈ ਹਰੀ ਰਾਏ ਦੀ ਪ੍ਰਾਪਤੀ ਹੋ ਗਈ ਮਿਲ ਸਈਆਂ ਮੰਗਲ ਗਾਵਈ ਗੀਤ ਗੋਵਿੰਦ ਅਲਾਲਾ ਇਹ ਜੀਵ ਰੂਪੀ ਇਸਤਰੀ ਹੁਣ ਸਾਧ ਰੂਪੀ ਸਹੇਲੀਆਂ ਦੇ ਚ ਬੈਠ ਕੇ ਪ੍ਰਭੂ ਦੇ ਮੰਗਲ ਗਾਰਈਏ ਈਸ਼ਵਰ ਦੀ ਧੁਨ ਅਲਾਪ ਰਈਏ ਇਸ ਤਰ੍ਹਾਂ ਹਰ ਵਕਤ ਈਸ਼ਵਰ ਮਈ ਮਾਹੌਲ ਬਣਿਆ ਹੋਇਆ ਹੈ ਈਸ਼ਵਰ ਮਈ ਵਾਤਾਵਰਣ ਬਣਿਆ ਹੋਇਆ ਹੈ हर जेहा अवर न दिसई कोई दूजा लवे न लाए संगत दिस गीत गांदिया गांदिया एक अनुभव प्राप्त होया कि हरि जैसा और कोई भी नहीं चाहे कोई गुणवान है समर्थ है दानी है ज्ञानी है साधक है सिद्ध है ਪਰ ਕੋਈ ਵੀ ਹਰੀ ਜੈਸਾ ਨਹੀਂ ਕਿਉਂਕਿ ਹਰੀ ਤੋਂ ਹੀ ਸਾਰੇ ਸਿੱਧ ਪੈਦਾ ਹੁੰਦੇ ਨੇ ਸਾਧੂ ਪੈਦਾ ਹੁੰਦੇ ਨੇ ਸੰਤ ਪੈਦਾ ਹੁੰਦੇ ਨੇ ਤੀਰਥ ਪੈਦਾ ਹੁੰਦੇ ਨੇ ਸਭ ਕੁਝ ਦਾ ਦਾਤਾ ਤੇ ਈਸ਼ਵਰੀ ਹੈ ਇਸ ਵਾਸਤੇ ਈਸ਼ਵਰ ਜੈਸਾ ਹੋਰ ਕੋਈ ਵੀ ਨਹੀਂ ਹਲਤ ਪਲਤ ਸਵਾਰੀਆਂ ਨਹਿ ਚਲ ਦਿੱਤੀਆਂ ਨ ਜਾਏ ਸਾਇਬ ਕਿਨੇ ਉਸ ਪਰਿਪੂਰਨ ਪ੍ਰਮਾਤਮਾ ਨੇ ਲੋਕ ਸੁਹਿਲਾ ਕਰ ਦਿੱਤਾ ਪਰਲੋਕ ਸੁਹਿਲਾ ਕਰ ਦਿੱਤਾ ਤਨ ਵੀ ਸੁਖੀ ਕਰ ਦਿੱਤਾ ਮਨ ਵੀ ਸੁਖੀ ਕਰ ਦਿੱਤਾ ਸੰਸਾਰ ਦੇ ਤਲ ਤੇ ਸਹੂਲਤਾਂ ਪੈਦਾ ਹੋ ਗਈਆਂ ਔਰ ਆਤਮਕ ਤਲ ਤੇ ਰੂਹਾਨੀ ਅਨੰਦੀ ਜੋ ਹੈ ਪ੍ਰਾਪਤੀ ਹੋ ਗਈ ਲੋਕ ਤੇ ਪਰਲੋਕ ਇਸ ਤਰੀਕੇ ਨਾਲ ਜੋ ਹੈ ਸਵਰਗ ਹੈ ਸੰਸਾਰ ਦੇ ਸਹੂਲਤਾਂ ਪ੍ਰਾਪਤ ਹੋ ਜਾਣ ਤੇ ਸਹੂਲਤਾਂ ਸਾਰੀਆਂ ਧਨ ਦੇ ਆਸਰੇ ਤੇ ਖੜੀਆਂ ਨੇ ਉਪਜੀਵਕਾ ਲਈ ਪੂਰਨ ਧਨ ਹੋਵੇ ਤੇ ਮਨ ਦੇ ਸੰਤੋਖ ਹੋਵੇ ਲੋਕ ਸੁਹੇਲਾ ਹੋ ਗਿਆ ਤੇ ਮਨ ਵਿੱਚ ਪ੍ਰਭੂ ਦਾ ਨਾਮ ਹੋਵੇ ਪ੍ਰਭੂ ਚਿੰਤਨ ਹੋਵੇ ਤੋਂ ਪਰਲੋਕ ਸੁਹੇਲਾ ਹੋ ਗਿਆ ਇਸ ਤਰ੍ਹਾਂ ਤਨ ਵੀ ਸੁਖੀ ਹੋ ਜਾਂਦਾ ਹੈ ਮਨ ਵੀ ਸੁਖੀ ਹੋ ਜਾਂਦਾ ਹੈ ਸਾਬ ਕਹਿੰਦੇ ਨੇ ਉਸ ਪਰਿਪੂਰਣ ਪ੍ਰਮਾਤਮਾ ਨੇ ਸਾਡਾ ਲੋਕ ਪਰਲੋਕ ਸੁਹੇਲਾ ਕਰ ਦਿੱਤਾ ਹੈ ਸਫਲ ਕਰ ਦਿੱਤਾ ਹੈ ਸੰਸਾਰ ਸਾਗਰ ਤੇ ਰਖਿਐਨ ਬਹੁੜ ਨ ਜਨਮੇ ਧਾਇ ਸੰਸਾਰ ਦੇ ਚ ਇਹ ਜੋ ਚੱਕਰ ਦੀ ਤਰ੍ਹਾਂ ਵਾਰ-ਵਾਰ ਆਉਣਾ ਸੀ ਜਾਵਣਾ ਸੀ ਆਉਣਾ ਸੀ ਜਾਵਣਾ ਸੀ और उस चक्कर जो अस पे हुए जम जम मरे मरे फिर जमे बहुत सजाए पया दे भटकना हमेशा दी बनी उस परी पूर्ण प्रमात्मा ने इस चक्कर देता है, इस सागर तो पार कर देता है मुड़ के जन्मां नहीं जन्मां भटकना नहीं चक्कर नहीं जेवा एक अनेक गुण तरे नानिक चरणी पाए हे परिपूर्ण परमात्मा तेरे गुण ते अनेका ने पर तेरे गुणां दा उच्चारण करण ਲਈ कथन करण ਲਈ मेरे कोल रसना सिर्फ एको एक ही है इस वस्ते पूरे दे पूरे तेरे गुण आंकणे बयान करने बहुत ਔਖੇ ਨੇ ਬਹੁਤ ਔਖੇ ਨੇ रसना एक है कहिने जद रसना गांदियां गांदियां रस नु उजागर कर बैठ दीए भाव रस नाल भर जांदी है ਉਸ ਦੇ ਅੰਦਰ ਇੱਕ ਲੋਭ ਪੈਦਾ ਹੁੰਦਾ ਹੈ ਹੋਰ ਗਾਵਾਂ ਹੋਰ ਗਾਵਾਂ ਹੋਰ ਗੁਣਾ ਦਾ ਉਚਾਰਨ ਕਰਾਂ ਔਰ ਉੱਥੇ ਅਭਿਆਸੀ ਦੇ ਮਨ ਦੇ ਵਿੱਚ ਇਹ ਖਿਆਲ ਵੀ ਪੈਦਾ ਹੋ ਜਾਏ ਕਾਸ਼ ਕਿਦਰੇ ਕਰੋੜਾ ਜ਼ਬਾਨਾਂ ਮੇਰੇ ਕੋਲ ਹੁੰਦੀਆਂ ਤੇ ਪ੍ਰਭੂ ਦੇ ਮੈਂ ਗੀਤ ਗਾਉਂਦਾ ਕਿਦਰੇ ਕਰੋੜਾ ਮੇਰੇ ਕੋਲ ਕੰਨ ਹੁੰਦੇ ਤੇ ਮੈਂ ਕਰੋੜਾਂ ਕੰਨਾਂ ਨਾਲ ਉਸ ਦੀ ਉਸਤਤੀ ਸੁਣਦਾ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬਨਾਸੀ ਰਾਮ ਤੋ ਇਸ ਤਰ੍ਹਾਂ ਅਭਿਆਸੀ ਦੇ ਮਨ ਵਿੱਚ ਇੱਕ ਲਾਲਸਾ ਪੈਦਾ ਹੁੰਦੀ ਹੈ हे ਪ੍ਰਭੂ ਅਨੰਤ ਗੁਣਾ ਦਾ ਤੂੰ ਮਾਲਕ ਹੈ ਪਰ ਤੇਰੇ ਗੁਣਾ ਨੂੰ ਗਾਇਨ ਕਰ ਸਕਾਂ ਮੇਰੇ ਕੋਲ ਕੇਵਲ ਇੱਕ ਕੋਈ ਰਸਨਾ ਹੈ ਇੱਕ ਜ਼ਬਾਨ ਨਾਲ ਤੇਰੇ ਅਨੰਤ ਗੁਣਾ ਨੂੰ ਮੈਂ ਕਿਵੇਂ ਗਾਵਾਂ ਕਿਵੇਂ ਪ੍ਰਗਟ ਕਰਾਂ ਫਿਰ ਵੀ ਸਾਇਬ ਕਹਿੰਦੇ ਨੇ ਇੱਕ ਰਸਨਾ ਨਾਲ ਗਾਉਂਦਿਆਂ ਗਾਉਂਦਿਆਂ ਚਿਤ ਤੇਰੇ ਚਰਨਾਂ 'ਚ ਜੁੜਿਆ ਇਸ ਤਰੀਕੇ ਨਾਲ ਅਸੀਂ ਸੰਸਾਰ ਸਾਗਰ ਤੋਂ ਪਾਰ ਹੋ ਗਏ ਉਤਰ ਗਏ ਫਲਗੁਣਿਤ ਸਾਲ ਆਈਏ ਜਿਸ ਨੂੰ ਤਿਲ ਨਾ ਤਮਾਏ ਫਲਗੁਣ ਦੇ ਮਹੀਨੇ ਦਾ ਉਪਦੇਸ਼ ਸਾਬੀ ਕਰਦੇ ਨੇ ਉਸ ਦੀ ਸਿਫਤੋ ਸਲਾਹ ਕਰੋ ਜੋ ਦੇ ਕੇ ਰੰਚਕ ਮਾਤਰ ਵੀ ਤਮਾ ਨਹੀਂ ਰੱਖਦਾ ਤਿਲ ਜਿਤਨੀ ਵੀ ਜੋ ਹੈ ਤਮਾ ਨਹੀਂ ਕਰਦਾ ਉਸ ਦੀ ਸਿਫਤੋ ਸਲਾਹ ਕਰੋ ਉਸ ਦੇ ਗੀਤ ਗਾਇਨ ਕਰੋ ਝੋਲੀਆਂ ਹਰ ਤਰੀਕੇ ਨਾਲ ਭਰ ਦੇਵੇ ਤੇ ਜਤਾਨ ਦੀ ਕੋਸ਼ਿਸ਼ ਵੀ ਨਾ ਕਰੇ ਐਸਾ ਜਿਹੜਾ ਦਾਤਾ ਹੈ ਪਰੀਪੂਰਨ ਪ੍ਰਮਾਤਮਾ ਫੱਗਣ ਦੇ ਮਹੀਨੇ ਵਿੱਚ ਉਸ ਦੀ ਸਿਫਤੋ ਸਲਾਹ ਕਰ ਤੋ ਫਿਰ ਇਹ ਸਾਰੇ ਦਾ ਸਾਰਾ ਮਹੀਨਾ ਸੁਖ ਸ਼ਾਂਤੀ ਚੈਨ ਤੇ ਆਨੰਦ ਨਾਲ ਬਤੀਤ ਹੁੰਦਾ ਹੈ 12 ਮਾ ਇੱਥੇ ਸਮਾਪਤ ਹੋਇਆ ਤੇ 12 ਮਾ ਦਾ ਉਪ ਸੰਘਾਰ ਵਾਸਵਿਕ ਤੱਤ ਨਿਚੋੜ ਇਸ ਸ਼ਬਦ ਦੇ ਚ ਅਖੀਰਲੇ ਸ਼ਬਦ ਦੇ ਚ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਤਰ੍ਹਾਂ ਬਿਆਨ ਕਰਦੇ ਨੇ ਜਿਨ ਜਿਨ ਨਾਮ ਧਿਆਇਆ ਦਨਕੇ ਕਾਜ ਸਰੇ ਜਿਸ ਜਿਸ ਨੇ ਵੀ ਪਰਮਾਤਮਾ ਦਾ ਨਾਮ ਆਰਾਧਨ ਕੀਤਾ ਉਸ ਦੇ ਚ ਧਿਆਨ ਜੋੜਿਆ ਉਹਨਾਂ ਦੇ ਕੰਮ ਸਿਰੇ ਚੜੇ ਦਰਸ਼ਨ ਮੁੱਖ ਗੱਲ ਪਰਮਾਤਮਾ ਦੀ ਹੈ ਨਾ ਕਿਸੇ ਗ੍ਰਹਿ ਦੀ ਨਾ ਕਿਸੇ ਨਿਛੱਤਰ ਦੀ ਨਾ ਕਿਸੇ ਜੋ ਹੈ ਉਪਗ੍ਰਹਿ ਦੀ ਆਧ ਕਾਲ ਤੋਂ ਐਸਾ ਖਿਆਲ ਚਲੇ ਆ ਰਿਹਾ ਹੈ ਇਸ ਗ੍ਰਹਿ ਦੀ ਪੂਜਾ ਉਸ ਗ੍ਰਹਿ ਦੀ ਪੂਜਾ ਇਹ ਗ੍ਰਹਿ ਚੰਗਾ ਹੈ ਉਹ ਗ੍ਰਹਿ ਮਾੜਾ ਇਸ ਦਾ ਚੰਗਾ ਅਸਰ ਹੈ ਉਸ ਦਾ ਮਾੜਾ ਅਸਰ ਹੈ ਸਹਿਬ ਕਹਿੰਦੇ ਨੇ ਐਸਾ ਕੁਝ ਵੀ ਨਹੀਂ ਹੈ ਸਭ ਕੁਝ ਪ੍ਰਮਾਤਮਾ ਤੋਂ ਹੈ ਸਭ ਕੁਝ ਈਸ਼ਵਰ ਤੋਂ ਹੈ ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਪ੍ਰਮਾਤਮਾ ਦਾ ਨਾਮ ਜਪਿਆ ਉਹਨਾਂ ਦੇ ਕਾਰਜ ਸਿਰੇ ਚੜੇ ਔਰ ਉਹਨਾਂ ਨੂੰ ਅਧਿਆਤਮਿਕ ਅਨੰਦ ਦੀ ਪ੍ਰਾਪਤੀ ਹੋਈ ਹਰ ਗੁਰੂ ਪੂਰਾ ਆਰਾਧਿਆ ਦਰਗੇ ਸੱਚਖਰੇ ਜਿਨ੍ਹਾਂ ਨੇ ਪੂਰਨ ਗੁਰੂ ਦੀ ਆਰਾਧਨਾ ਕੀਤੀ ਉਹ ਦਰਗਾਹ ਵਿੱਚ ਖਰੇ ਖੜੇ ਹੋ ਗਏ ਭਾਵ ਸੁੱੱਚੇ ਸਾਬਤ ਹੋਏ ਉਹਨਾਂ ਦੇ ਵਿੱਚ ਕੋਈ ਖੋਟ ਨਹੀਂ ਸੀ ਉਹਨਾਂ ਦੇਤੇ ਕੋਈ ਇਲਜ਼ਾਮ ਆਇਦ ਨਾ ਹੋਇਆ